ਗਵਰਨਮੈਂਟ, ਦਿੱਲੀ ਦੀ ਸਰਕਾਰ, ਕੇਜਰੀਵਾਲ ਦੀ ਸਰਕਾਰ ਨੇ ਉਸਦੀ ਰਿਹਾਈ ਦੀ ਫਾਈਲ ਰਿਜੈਕਟ ਕੀਤੀ ਆ। ਇਹ ਕਹਿੰਦੇ ਨੇ ਅਸੀਂ ਪੰਜਾਬ 'ਚ ਵੋਟਾਂ ਦੇ ਨਾਲ ਆ। ਸਿੱਖ ਚੀਫ ਮਿਨਿਸਟਰ ਹੋਵੇ, ਉਹਦੇ ਪੱਗ ਸਿਰ ਤੇ ਬੰਨੀ ਹੋਵੇ, ਤੇ ਯਾਰ ਉਹ ਸਿੱਖਾਂ ਦੀ ਨਸਲ ਕੁਸ਼ੀ ਕਰਨ ਤੇ ਆ ਜਾਵੇ, ਉਹ ਆਪਣੇ ਹੀ ਨੌਜਵਾਨਾਂ ਦੇ ਖਿਲਾਫ ਪਰਚੇ, ਆਪਣੇ ਨੂੰ ਫੜ ਫੜ ਕੇ ਅੰਦਰ ਦਿੱਤਾ ਜਾਵੇ, ਇਹਦੇ ਨਾਲੋਂ ਸ਼ਰਮਨਾਕ ਮੈਂ ਸਮਝਦਾ ਕਿ ਕਾਰਾ ਕੋਈ ਹੋ ਨਹੀਂ ਸੀ ਸਕਦਾ। ਔਰ ਇਸ ਨਾਲ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਹੜੀ ਦੇਖੋ ਮੈਂ ਜਿਹੜੀ ਕਹੀ ਆ, ਅੱਜ ਬਹੁਤ ਵੱਡਾ ਇਕੱਠ ਹੈ, ਕੋਈ ਪਾਰਟੀ ਦੇ ਨਾਲ ਕਨੈਕਟਡ ਤਾਂ ਕੋਈ ਨਹੀਂਗਾ, ਤੁਸੀਂ ਪੰਜਾਬ ਦੇ ਹਿੱਤ ਵਿੱਚ ਆਏ ਹੋ। ਮੈਂ ਤੁਹਾਨੂੰ ਸਿਰਫ ਇਹ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਇੱਥੋਂ ਗਰਮ ਕਰਕੇ ਮੈਂ ਵੀ ਜਿੱਧਰ ਨੂੰ ਮਰਜ਼ੀ ਹਜੂਮ ਲਿਜਾ ਸਕਦਾ, ਟਾਕਰਾ ਕਰਵਾ ਸਕਦਾ, ਪਰ ਆਪਣਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ। ਇਹ ਸਮਾਂ ਹੈ ਕਿ ਮੈਂ ਭਗਵੰਤ ਨੂੰ ਕਹੂੰਗਾ ਕਿ ਨਫ਼ਰਤ ਦੀ ਰਾਜਨੀਤੀ ਛੱਡ, ਇਹਦੇ 'ਚ ਕੱਖ ਨਹੀਂ ਲੱਭਣਾ। ਕੈਪਟਨ ਬਾਦਲ ਕਰਕੇ ਦੇਖ ਹਟੇ ਨੇ, ਇਹਦੇ 'ਚ ਰੁਪਈਆ ਨਹੀਂ ਕਿਸੇ ਦਾ ਰਿਕਵਰ ਹੋਇਆ। ਆ ਹੁਣੇ ਕਹਿੰਦਾ ਸੀ ਪਿੱਛੇ ਜੇ ਕਿ ਮੈਂ ਫੜ ਫੜ ਕੇ ਅਸੀਂ ਅੰਦਰ ਦੇ ਰਿਹਾ, ਸਰਕਾਰੀ ਖਜ਼ਾਨੇ ਦਾ ਪਾਈ ਪਾਈ ਵਾਪਸ ਕਰਨਾ। ਮੁਖਤਾਰ ਅੰਸਾਰੀ ਇੱਕ ਯੂਪੀ ਦਾ ਗੈਂਗਸਟਰ ਸੀਗਾ, ਅਮਰਿੰਦਰ ਨੇ ਉਸ ਨੂੰ ਜੇਲ੍ਹ ਵਿੱਚ ਰੱਖਿਆ, ਪਚਵੰਜਾ ਲੱਖ ਰੁਪਈਆ ਪ੍ਰਾਈਵੇਟ ਲਾਇਰਸ ਦੇ ਉੱਤੇ ਖਰਚਾ। ਕਹਿੰਦਾ ਮੈਂ ਪਚਵੰਜਾ ਲੱਖ ਰੁਪਈਆ ਖਜ਼ਾਨੇ 'ਚ ਵਾਪਸ ਕਰਾਉਣਾ। ਪੰਜੀ ਨਹੀਂ ਕਰਾ ਸਕਦਾ ਤੂੰ ਭਗਵੰਤ, ਤੂੰ ਤਾਂ ਹੁਣ ਤਾਜ਼ਾ ਮੇਰੇ ਖਿਲਾਫ, ਮੇਰੀ ਜ਼ਮਾਨਤ ਰੱਦ ਕਰਾਉਣ ਦੇ ਖਿਲਾਫ।
ਭਾਨਾ ਸਿੱਧੂ ਦੀ ਜਨਮ ਭੂਮੀ ਤੇ ਪੰਜਾਬ ਦੇ ਕੋਨੇ-ਕੋਨੇ ਨਾਲ ਲੱਗਦੇ ਰਾਜਾਂ ਤੋਂ ਪਹੁੰਚੇ ਬਹੁਤ ਹੀ ਸਤਿਕਾਰਯੋਗ ਭਰਾਵੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਇਸ ਤਾਕਤ ਨੇ ਪੰਜਾਬ ਦੀ ਉਸ ਭਗਵੰਤ ਮਾਨ ਦੀ ਹੰਕਾਰੀ ਹਕੂਮਤ ਨੂੰ ਇਹ ਸੰਕੇਤ ਦੇ ਦਿੱਤਾ ਕਿ ਜਿਹੜੀਆਂ ਤੁਸੀਂ ਮਨ ਘੜਤ ਸਟੋਰੀਆਂ ਘੜ ਕੇ ਭਾਨਾ ਸਿੱਧੂ ਨੂੰ ਜਾਂ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਸਾਡੇ ਪੰਜਾਬ ਦੇ ਭਰਾ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਐ, ਇਹ ਤੋਂ ਪਹਿਲਾਂ ਵੀ ਅਸੀਂ ਇਹ ਸਮਝਦੇ ਹਾਂ ਵੀ ਤੇਰੀ ਇਹ ਬਦਲਾ ਲਊ ਨੀਤੀ ਦੀ ਕਾਰਵਾਈ ਹੈ ਜਿਹੜੀ, ਉਹ ਅਤੀ ਨਿੰਦਣਯੋਗ ਹੈ। ਇਹਦਾ ਪੰਜਾਬ ਦੇ ਲੋਕ, ਦੁਨੀਆ ਦੇ ਲੋਕ ਵਿਰੋਧ ਕਰ ਰਹੇ ਹੈ। ਅਸੀਂ ਅੱਜ ਦੇ ਇਸ ਇਕੱਠ ਦੇ ਵਿੱਚੋਂ ਪੰਜਾਬ ਦੀ ਉਸ ਹੰਕਾਰੀ ਸਰਕਾਰ ਨੂੰ, ਜਿਹਨੇ ਮਨ ਘੜਤ ਕਹਾਣੀਆਂ ਘੜ ਕੇ ਭਾਨਾ ਸਿੱਧੂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ, ਉਹਨੂੰ ਇਹ ਕਹਿਣਾ ਚਾਹੁੰਦੇ ਆ ਕਿ ਡੁੱਲੇ ਬੇਰਾਂ ਦਾ ਹਾਲੇ ਕੁਛ ਨਹੀਂ ਵਿਗੜਿਆ। ਇਹ ਪੰਜਾਬ ਦੀ ਉਹ ਧਰਤੀ ਹੈ ਜਿਹੜੀ ਧਰਤੀ ਨੇ ਕਦੇ ਵੀ ਜ਼ਬਰ ਦੇ ਮੂਹਰੇ ਸਿਰ ਨਹੀਂ ਝੁਕਾਇਆ, ਦੂਣੇ ਤੇ ਚੌਣੇ ਹੋ ਕੇ ਮੈਦਾਨ ਚ ਆਏ ਹੈ। ਸੋ ਇਸ ਲੜਾਈ ਨੂੰ ਲੰਬੇ ਤਕੜੇ ਸੰਘਰਸ਼ ਕਰਕੇ ਲੜਨਾ ਪੈਣਾ ਵੀਰੋ, ਕਿਉਂਕਿ ਪੰਜਾਬ ਦੀ ਜਵਾਨੀ ਸਮੇਂ ਸਮੇਂ ਦੀਆਂ ਹਕੂਮਤਾਂ ਨੇ ਕਰਾਹੇ ਪਾਈ ਹੈ, ਜੇਲ੍ਹਾਂ ਦੇ ਵਿੱਚ ਡੱਕੀ ਹੈ। ਲੋੜ ਹੈ ਸਾਨੂੰ ਇਸ ਨੂੰ ਬਚਾਉਣ ਦੀ ਤੇ ਨਾਲ ਲੋੜ ਹੈ ਕਿਸਾਨੀ ਨੂੰ ਬਚਾਉਣ ਦੀ। ਸੋ ਕਿਸਾਨੀ ਨੂੰ ਬਚਾਉਣ ਦਾ ਐਲਾਨ ਤੇਰਾਂ ਫਰਵਰੀ ਦਾ ਦਿੱਲੀ ਕੂਚ ਕਰੋ ਦਾ ਜਿਹੜਾ ਕੀਤਾ ਹੋਇਆ ਹੈ, ਉਸ ਨੂੰ ਇਹ ਘੁਮਾ ਕੇ ਮੋਦੀ ਦੇ ਪੱਖ 'ਚ ਪੰਜਾਬ ਦਾ ਮੰਤਰੀ ਮੁੱਖ ਮੰਤਰੀ ਕਰਨਾ ਚਾਹੁੰਦਾ ਹੈ। ਸੋ ਇਹ ਕਾਮਯਾਬ ਨਹੀਂ ਹੋਣ ਦੇਵਾਂਗੇ ਤੇ ਤਕੜੇ ਹੋ ਕੇ ਆਉਂਦੇ ਦਿਨਾਂ ਦੇ ਅੰਦਰ ਅਸੀਂ ਆਪਣੀ ਜਥੇਬੰਦੀ ਵੱਲੋਂ ਡਟ ਕੇ ਤੁਹਾਡਾ ਸਾਥ ਦੇਵਾਂਗੇ, ਭਾਨਾ ਸਿੱਧੂ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਈ ਜੀ, ਬਹਿ ਜਾਓ ਦੋ ਮਿੰਟ, ਦੇਖੋ।
ਇਹ ਨਹੀਂ ਪਤਾ ਕਿ ਜਿਹੜਾ ਨੌਜਵਾਨ ਜਿਹਨੂੰ YouTube ਤੋਂ ਦੋ ਲੱਖ ਰੁਪਈਆ, ਤਿੰਨ ਲੱਖ ਰੁਪਈਆ ਆਉਂਦਾ, ਪਿੰਡ ਦੇ ਵਿੱਚ ਲੋਕਾਂ ਦੇ ਇਲਾਜ ਕਰਾਉਣ ਲਈ, ਗਰੀਬਾਂ ਦਾ ਇਲਾਜ ਕਰਾਉਣ ਲਈ ਲੱਖ ਲੱਖ ਰੁਪਈਆ ਲਾ ਦਿੰਦਾ, ਉਹ ਨੌਜਵਾਨ ਚੈਨੀ ਖੋਹੂਗਾ। ਇਸ ਨੇ ਹੱਦ ਹੀ ਟਪਾ ਦਿੱਤੀ। ਅੱਜ ਇਹਦੀ ਇਸ ਇਕੱਠ ਤੋਂ ਜੜ ਪੱਟੀ ਜਾਣੀ ਆ। ਮੈਂ ਬੇਨਤੀ ਕਰੂੰਗਾ ਸਮੁੱਚੀ ਟੀਮ ਨੂੰ, ਲੱਖਾ ਸਿਧਾਣਾ ਜੀ ਵੀਰ ਹੋਣਾਂ ਨੂੰ, ਕਿ ਅਸੀਂ ਤੁਹਾਡੇ ਨਾਲ ਆ, ਕੋਈ ਸਖਤ ਐਕਸ਼ਨ ਲੈ ਕੇ ਜਿੰਨਾ ਚਿਰ ਲੱਖਾ ਭਾਈ ਭਾਨਾ ਸਿੱਧੂ ਨੂੰ ਰਿਹਾ ਨਹੀਂ ਕਰਦੇ, ਓਨਾ ਚਿਰ ਸਾਨੂੰ ਅੱਗੇ ਮੂਵਮੈਂਟ ਛੇੜ ਕੇ ਕੋਈ ਵੱਡਾ ਐਕਸ਼ਨ ਲੈਣਾ ਚਾਹੀਦਾ, ਵੱਡਾ ਪ੍ਰੋਗਰਾਮ ਦੇਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਈ ਜੀ। ਸੋ ਭਾਨੇ ਸਿੱਧੂ ਦੇ ਹੱਕ 'ਚ ਜਿਨ੍ਹਾਂ ਦੇ ਉਹਨੇ ਪੈਸੇ ਵਾਪਸ ਕਰਾਏ ਆ, ਉਹ ਵੀ ਇੱਕ ਲੜਕੀ ਸਾਡੇ ਕੋਲੇ ਆਈ ਆ, ਉਹਨੂੰ ਵੀ ਦੋ ਮਿੰਟ ਬੁਲਾਵਾਂਗੇ। ਉਸ ਤੋਂ ਪਹਿਲਾਂ ਡਾਕਟਰ ਪ੍ਰਗਟ ਸਿੰਘ, ਜੋ ਕਿ ਬਠਿੰਡਾ ਤੋਂ ਆਏ ਨੇ, ਦੋ ਮਿੰਟ ਦਾ ਸਮਾਂ ਡਾਕਟਰ ਸਾਹਿਬ ਨੂੰ ਆ। ਅਤੇ ਮੈਨੂੰ ਹੁਣੇ ਹੁਣੇ ਭਾਈ ਸਾਹਿਬ ਨੇ ਦੱਸਿਆ, ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੇ, ਕਿ ਅੰਮ੍ਰਿਤਪਾਲ ਦੀ ਮਾਤਾ ਪਰ ਅੱਜ ਪੇਸ਼ੀ ਕਰਕੇ ਆ ਨਹੀਂ ਸਕੇ। ਸੋ ਅੱਛਾ, ਡਿਬਰੂਗੜ੍ਹ ਗਏ ਨੇ ਜੀ, ਭਾਈ ਸਾਹਿਬ ਨੇ ਦੱਸਿਆ ਡਿਬਰੂਗੜ੍ਹ ਗਏ ਨੇ। ਸੋ ਉਹਨਾਂ ਦਾ ਸੁਨੇਹਾ ਸਾਡੇ ਤੱਕ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮੌਕੇ ਦਾ ਹਾਕਮ ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਹੰਕਾਰਿਆ ਬੈਠਾ ਹੈ, ਇਹਨੂੰ ਸੱਤਾ ਦਾ ਇਸ ਟਾਈਮ ਪੂਰਾ ਹੰਕਾਰ ਹੋਇਆ। ਇਹ ਆਪਣੇ ਨੌਜਵਾਨ, ਜਿੰਨੇ ਵੀ ਪੰਜਾਬ ਦੇ ਪੰਜਾਬੀਅਤ ਗੱਲ ਕਰਨ ਵਾਲੇ ਨੌਜਵਾਨ ਨੇ, ਸਾਰਿਆਂ ਨੂੰ ਇਕੱਠੇ ਕਰਕੇ ਜੇਲ੍ਹਾਂ ਦੇ ਵਿੱਚ ਡੱਕ ਰਿਹਾ। ਉਸੇ ਤਰਜ਼ ਦੇ ਵਿੱਚ ਹੀ ਇਹਨੇ ਭਾਨੇ ਸਿੱਧੂ ਦੇ ਉੱਤੇ ਜੋ ਪਰਚਾ ਕਰਵਾਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜ਼ਮਾਨਤ ਵੀ ਮਿਲ ਗਈ ਸੀ, ਪਰ ਫਿਰ ਵੀ ਚੈਨ ਸਨੈਚਿੰਗ ਦਾ, ਚੈਨ ਚੋਰੀ ਦਾ ਇੱਕ ਪਰਚਾ ਪਾ ਕੇ ਉਹਨੂੰ ਸਲਾਖਾਂ ਦੇ ਪਿੱਛੇ ਡੱਕਣ ਦਾ ਜੋ ਇਹਨੇ ਯਤਨ ਕੀਤਾ, ਮੈਂ ਕੜੇ ਸ਼ਬਦਾਂ 'ਚ ਇਹਦੀ ਨਿਖੇਧੀ ਕਰਦਾ ਹਾਂ ਅਤੇ ਇਸ ਸ਼ਾਸਕ ਨੂੰ ਚੇਤਾਉਣਾ ਵੀ ਚਾਹੁੰਦਾ ਵਾਂ ਕਿ ਜੇ ਤੂੰ ਇਹਨੂੰ ਰਿਹਾ ਨਾ ਕੀਤਾ, ਬਾਈ ਲੱਖੇ ਸਿਧਾਣੇ ਨੇ ਪਿੰਡ ਪਿੰਡ ਜਾ ਕੇ ਜਿਵੇਂ ਹੁੱਕੇ ਦਿੱਤੇ ਨੇ, ਇਹ ਸਾਰੇ ਇਕੱਠ ਨੂੰ ਲਾਮਬੰਦ ਕੀਤਾ, ਸਾਰੇ ਸਿਆਸੀ ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਨੂੰ ਲਾਮਬੰਦ ਕੀਤਾ, ਜਿੰਨੀਆਂ ਕਿਸਾਨ ਯੂਨੀਅਨ ਉਹਨਾਂ ਨੂੰ ਲਾਮਬੰਦ ਕੀਤਾ। ਇੱਕ ਇਸ ਤੋਂ ਵੀ ਵੱਡਾ ਅੰਦੋਲਨ ਕਰਨ ਵਾਸਤੇ ਸਾਨੂੰ ਜਿਹੜਾ ਬਹੁਤ ਹੀ ਥੋੜਾ ਫਰਕ ਹੈ, ਅੱਤ ਤੇ ਅੱਧਕ ਲੱਗਦੀ ਹੈ ਤੇ ਅੰਤ ਤੇ ਟਿੱਪੀ ਲੱਗਦੀ ਹੈ। ਜੇ ਇਹਨਾਂ ਲੋਕਾਂ ਨੇ ਇਹਨੂੰ ਇਸ ਤਾਂ ਇਸ ਜਗ੍ਹਾ ਤੇ ਬਿਠਾਇਆ ਤੇ ਇਹ ਲੋਕ ਪੰਜਾਬ ਦੇ ਲਾਹੁਣਾ ਵੀ ਜਾਣਦੇ ਨੇ। ਸੋ ਮੈਂ ਸਾਰਿਆਂ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਹੋਰ ਇਸ ਰੈਲੀ ਤੋਂ ਬਾਅਦ ਆਪਾਂ ਠੰਡੇ ਨਹੀਂ ਹੋ ਜਾਣਾ। ਇਸ ਇਕੱਠ ਤੋਂ ਬਾਅਦ ਇਸ ਨੂੰ ਹੋਰ ਪਿੰਡ ਪਿੰਡ ਜਾ ਕੇ ਇਕੱਠੇ ਹੋ ਕੇ ਲਾਮਬੰਦ ਕਰਕੇ ਇੱਕ ਵੱਡਾ ਕਾਫਲਾ ਬਣਾ ਕੇ ਮੌਕੇ ਦੇ ਹਾਕਮ ਨੂੰ ਚੇਤਾਉਣਾ ਹੈ, ਜਗਾਉਣਾ ਹੈ ਅਤੇ ਇਹਦੀਆਂ ਚੂਲਾਂ ਹਿਲਾਉਣ ਦਾ ਕੰਮ ਕਰਨਾ ਹੈ। ਸੋ ਇੰਨੀਆਂ ਗੱਲਾਂ ਕਹਿ ਕੇ ਹੀ ਮੈਂ ਇੱਕ ਵਾਰ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕਿਰਪਾ ਕਰਕੇ ਸਟੇਜ ਦੇ ਮਗਰੋਂ ਆ ਗਏ, ਸਟੇਜ ਸਾਡੀ ਟੁੱਟੂਗੀ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ। ਅਗਲੀ ਗੱਲ ਸਿਰਫ ਦੋ ਮਿੰਟ ਲਈ ਏਜੰਟਾਂ ਤੋਂ ਪੀੜਤ ਸਿਮਰਨ ਜੁਨੇਜਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸਿਮਰਨ ਜੁਨੇਜਾ ਹੈ ਤੇ ਮੈਂ ਬਹੁਤ ਅੱਛੀ ਸਪੀਚ ਤਾਂ ਨਹੀਂ ਦੇਣੀ ਆਉਂਦੀ ਨਾ ਕਿ ਮੈਂ ਫਰਸਟ ਟਾਈਮ ਮਿਲੀ ਸੀ ਭਾਨਾ ਸਿੱਧੂ ਵੀਰੇ ਨੂੰ। ਮੈਂ ਉਸ ਤੋਂ ਪਹਿਲਾਂ ਉਹਨਾਂ ਨੂੰ ਜਾਣਦੀ ਵੀ ਨਹੀਂ ਸੀ, ਤਾਂ ਮੈਨੂੰ ਉਮੀਦ ਨਹੀਂ ਸੀ ਕਿ ਜੋ ਮੈਂ ਮੇਰੇ ਨਾਲ ਹੋ ਰਿਹਾ ਸੀਗਾ ਏਜੰਟ ਵੱਲੋਂ ਇੱਕ ਸਾਲ ਤੋਂ, ਜੋ ਡੇਢ ਸਾਲ ਤੋਂ ਮੈਂ ਪੈਸੇ ਕਢਾਉਣ ਲੱਗੀ ਹੋਈ ਸੀਗੀ, ਵੀ ਉਹ ਚੀਜ਼ ਹੋ ਸਕਦੀ ਹੈ, ਕਿਉਂਕਿ ਪੈਸੇ ਫਸ ਚੁੱਕੇ ਸੀ। ਇਹ ਤਾਂ ਪੰਜਾਬ ਦਾ ਹਰ ਬੰਦਾ ਜਾਣਦਾ ਹੈ ਕਿ ਜਦੋਂ ਏਜੰਟ ਕੋਲ ਪੈਸੇ ਫਸ ਜਾਂਦੇ ਆ, ਉਹ ਨਹੀਂ ਨਿਕਲਦੇ। ਇਹ ਪੰਜਾਬ ਦੀ ਰੀਤ ਆ ਬਾਹਰ ਜਾਣ ਲਈ, ਇਹ ਤਾਂ ਸਭ ਹੀ ਜਾਣਦੇ ਹੋਣਗੇ ਵੀ ਪੈਸੇ ਨਹੀਂ ਮਿਲਦੇ, ਹੈ ਨਾ। ਬਟ ਮੈਂ ਭਾਨਾ ਸਿੱਧੂ ਵੀਰੇ ਕੋਲ ਗਈ ਤੇ ਸਾਡੇ ਘਰੇ ਵੀ ਪਤਾ ਨਹੀਂ ਸੀਗਾ ਵੀ ਰਿਫਿਊਜ਼ਲ ਆ ਗਈ ਤੇ ਹੁਣ ਪੈਸੇ ਵਾਪਸ ਨਹੀਂ ਆਉਣੇ। ਪਰ ਜਦੋਂ ਉੱਥੇ ਗਈ ਤਾਂ ਮੈਨੂੰ ਉਹਨਾਂ ਤੋਂ ਵੀ ਉਮੀਦ ਨਹੀਂ ਸੀ, ਮੈਨੂੰ ਨਹੀਂ ਪਤਾ ਸੀਗਾ ਵੀ ਇਹ ਨਿਕਲ ਜਾਣਗੇ, ਉਹਨਾਂ ਦਾ ਇੰਨਾ ਨਾਮ ਹੈ ਜਾਂ ਫਿਰ ਲੋਕ ਉਹਨਾਂ ਤੋਂ ਸੱਚੀ ਇੰਨਾ ਡਰਦੇ ਆ ਵੀ ਉਹ ਪੈਸੇ ਨਿਕਲ ਆਉਣਗੇ। ਪਰ ਜਦੋਂ ਉੱਥੇ ਗਏ ਤਾਂ ਉਹਨਾਂ ਨੇ ਮੈਨੂੰ ਇੰਨੀ ਅੱਛੇ ਤਰੀਕੇ ਨਾਲ ਟਰੀਟ ਕੀਤਾ, ਦੇਖਦੇ ਹੀ ਉਹਨਾਂ ਨੇ ਮੈਨੂੰ ਬੁਲਾਇਆ ਔਰ ਪੰਜ ਮਿੰਟ ਦੇ ਅੰਦਰ ਅੰਦਰ ਉਹਨਾਂ ਨੇ ਉਹਨਾਂ ਨੂੰ ਕਾਲ ਕਰਕੇ ਮੈਨੂੰ ਉੱਥੋਂ ਰਿਲੀਜ਼ ਕਰਤਾ। ਨਾ ਉਹਨਾਂ ਨੇ ਮੇਰੇ ਤੋਂ ਵੇਟ ਕਰਾਈ, ਨਾ ਲਾਰੇ ਲਾਏ। ਉਹਨਾਂ ਨੇ ਕਹਿ ਵੀ ਤੇਰੇ ਪੈਸੇ ਨਿਕਲ ਆਉਣਗੇ ਭੈਣੇ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਕਿ ਅਸੀਂ ਤੇਰੇ ਨਾਲ ਹੈਗੇ ਆ। ਮੇਰਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਹੈਗਾ, ਬਟ ਫਿਰ ਵੀ ਉਹ ਇੱਕ ਅਣਜਾਣ ਇਨਸਾਨ ਮੇਰੀ ਇੰਨੀ ਸਪੋਰਟ ਕਰ ਰਿਹਾ ਸੀਗਾ, ਹੈ ਨਾ। ਔਰ ਉਸ ਇੱਕ ਦਿਨ ਦੇ ਅੰਦਰ ਅੰਦਰ ਜਦੋਂ ਅਸੀਂ ਵਾਪਸ ਚੰਡੀਗੜ੍ਹ ਚਲੇ ਗਏ, ਉਹ ਏਜੰਟ ਨੇ ਨਾਲ ਦੇ ਨਾਲ, ਹੈ ਨਾ, ਉਹਨਾਂ ਦੀ ਗੱਲਾਂ ਮੰਨ ਲਈਆਂ ਔਰ ਡਰ ਕੇ ਉਹਨਾਂ ਨੇ ਚੈੱਕ ਬਣਾਉਣੇ ਸ਼ੁਰੂ ਕਰਤੇ। ਮੈਂ ਆਪਣੇ ਪੰਜਾਬ ਦੇ ਸੀਐਮ ਨੂੰ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਇਹ ਡਰ ਤੁਹਾਡਾ ਹੋਣਾ ਚਾਹੀਦਾ ਸੀ। ਜੋ ਉਹ ਭਾਨਾ ਵੀਰੇ ਤੋਂ ਡਰ ਰਹੇ ਸੀ, ਉਹ ਤੁਹਾਡੇ ਤੋਂ ਡਰਨੇ ਚਾਹੀਦੇ ਸੀ, ਤੁਹਾਡੇ ਤੋਂ ਨਹੀਂ ਡਰੇ। ਪਤਾ ਨਹੀਂ ਕਿਉਂ ਨਹੀਂ ਡਰੇ, ਹੈ ਨਾ। ਪੰਜਾਬ ਪੁਲਿਸ ਤੋਂ ਡਰਨਾ ਚਾਹੀਦਾ ਸੀਗਾ, ਉਹਨਾਂ ਤੋਂ ਵੀ ਨਹੀਂ ਡਰੇ। ਉਹਨਾਂ ਨੇ ਸਾਨੂੰ ਚੈਲੰਜ ਕੀਤਾ ਕਿ ਪ੍ਰਵੋਕ ਕੀਤਾ ਕਿ ਤੁਸੀਂ ਜਾਓ, ਤੁਸੀਂ ਜਿੱਥੋਂ ਕਢਾ ਸਕਦੇ ਹੋ ਕਢਵਾ ਲਓ, ਪਰ ਉਹਨਾਂ ਨੇ ਤੁਹਾਡੀ ਗੱਲ ਤੋਂ ਇੰਨਾ ਡਰ ਗਏ ਔਰ ਸੀਐਮ ਦੀ ਗੱਲ ਤੋਂ ਨਹੀਂ ਡਰੇ। ਮੈਂ ਸੱਚੀ ਕਹੂੰਗੀ, ਉਹ ਇੰਨਾ ਅੱਛਾ ਇਨਸਾਨ ਸੀਗਾ ਜਿਹਨੇ ਇੱਕ ਅਣਜਾਣ ਇਨਸਾਨ ਦੀ ਇੰਨੀ ਹੈਲਪ ਕੀਤੀ ਹੈ ਨਾ। ਮੈਂ ਕੋਈ ਪਿੰਡ ਦੀ ਰਹਿਣ ਵਾਲੀ ਨਹੀਂ ਆ, ਮੈਂ ਸ਼ਹਿਰ ਦੀ ਰਹਿਣ ਵਾਲੀ ਹਾਂ। ਉਹਨਾਂ ਨੇ ਕੋਈ ਬਿਨਾਂ ਮਤਲਬ ਤੋਂ ਮੇਰੀ ਇੰਨੀ ਸਪੋਰਟ ਕੀਤੀ। ਸਰ, ਤੁਸੀਂ ਬਹੁਤ ਗਲਤ ਕਰ ਰਹੇ ਹੋ। ਤੁਸੀਂ ਐਸੇ ਇਨਸਾਨ ਨੂੰ ਤੁਸੀਂ ਅਰੈਸਟ ਕਰ ਰਹੇ ਹੋ ਜੋ ਲੋਕਾਂ ਦੀ ਸਪੋਰਟ ਕਰ ਰਿਹਾ। ਇਹ ਕੰਮ ਤੁਹਾਡਾ ਹੈ ਸਰ, ਤੁਸੀਂ ਕਰੋ। ਤੁਸੀਂ ਕਰੋਗੇ ਤਾਂ ਉਹਨਾਂ ਨੂੰ ਲੋੜ ਹੀ ਨਹੀਂ ਹੋਰ ਕੋਈ ਕੰਮ ਕਰਨ ਦੀ, ਆਪਣੀ ਫੈਮਿਲੀ।
ਲਈ ਕੁਝ ਕਰਨਗੇ, ਉਹ ਸਾਡੇ ਲਈ ਕਰ ਰਹੇ ਆ। ਮੈਂ ਪੰਜਾਬ ਮੈਂ ਪੰਜਾਬ ਦੇ ਸੀਐਮ ਨੂੰ, ਸਰ, ਮੈਂ ਤੁਹਾਨੂੰ ਵੋਟ ਪਾਈ ਸੀ ਕਿਸੇ ਟਾਈਮ, ਹੈ ਨਾ? ਪੰਜਾਬ ਦੇ ਲੋਕ ਨਹੀਂ ਚਾਹੁੰਦੇ ਸੀਗੇ ਕਿ ਸੀਐਮ ਇਹ ਬਣੇ। ਜਿ- ਜਿਵੇਂ ਮੈਂ ਵਿਆਹੀ ਹਾਂ ਇੱਥੇ, ਹੈ ਨਾ, ਮੇਰੇ ਮੇਰੇ ਫਾਦਰ ਇਨ ਲਾ ਨਹੀਂ ਚਾਹੁੰਦੇ ਵੀ ਉਹ ਜਿੱਤਣ, ਬਟ ਅਸੀਂ ਸਮਝ ਅਸੀਂ ਸੱਚ ਬੋਲਣ ਤੋਂ ਡਰਦੇ, ਸਾਡੇ ਪੇਰੈਂਟਸ ਡਰਦੇ ਆ ਕਿ ਬੱਚੇ ਸੱਚ ਬੋਲਣਗੇ ਤਾਂ ਤੁਹਾਡੇ ਵਰਗੇ ਲੋਕਾਂ ਦੇ ਨਜ਼ਰਾਂ 'ਚ ਆ ਜਾਣਗੇ। ਅਸੀਂ ਪੜ੍ਹੇ ਅਸੀਂ ਇਨਸਾਨ ਨੂੰ ਤੁਸੀਂ ਅਰੈਸਟ ਨਹੀਂ ਕਰ ਸਕਦੇ, ਉਹਨਾਂ ਨੂੰ ਛੱਡੋ। ਉਹਦੀ ਗਲਤੀ ਕੀ ਹੈ? ਉਹਨਾਂ ਦੀ ਕੀ ਗਲਤੀ ਹੈ? ਉਹਨਾਂ ਨੇ ਸੱਚ ਬੋਲਿਆ, ਇਹ ਉਹਨਾਂ ਦੀ ਗਲਤੀ ਹੈ? ਸੱਚੇ ਲੋਕਾਂ ਦਾ ਸਾਥ ਦਿੰਦੇ, ਇਹ ਉਹਨਾਂ ਦੀ ਗਲਤੀ ਹੈ? ਪੰਜਾਬ ਲਈ ਕੁਝ ਕਰਨਾ ਚਾਹੁੰਦੇ, ਇਹ ਉਹਨਾਂ ਦੀ ਗਲਤੀ ਹੈ? ਤਾਂ ਫਿਰ ਤੁਸੀਂ ਕਰ ਲਓ ਸਰ, ਤੁਸੀਂ ਕੁਝ ਕਰ ਲਓ ਐਸਾ ਕਿ ਸਾਨੂੰ ਨਾ ਅੱਗੇ ਆਉਣਾ ਪਏ। ਤਾਂ ਮੈਂ ਰਿਕੁਐਸਟ ਕਰਦੀ ਹਾਂ ਕਿ ਤਾਂ ਫਿਰ ਪੰਜਾਬ ਦੇ ਯੂਥ ਇੰਨਾ ਬੇਵਕੂਫ ਨਹੀਂ ਹੈ, ਉਹ ਆਪਣੀ ਆਵਾਜ਼ ਚੱਕੇਗਾ। ਫਿਰ ਤੁਹਾਨੂੰ ਪ੍ਰੋਬਲਮ ਹੋਊਗੀ ਬੈਠੇ ਤਾਂ ਤੁਸੀਂ ਉਹਨਾਂ ਨੂੰ ਈਜ਼ੀਲੀ ਰਿਹਾ ਕਰ ਦਿਓ। ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗੀ, ਪਲੀਜ਼ ਉਹਨਾਂ ਦਾ ਸਾਥ ਨਾ ਛੱਡਿਓ, ਬਹੁਤ ਅੱਛਾ ਇਨਸਾਨ ਹੈ, ਕਿਉਂਕਿ ਜਦੋਂ ਆਪਾਂ ਸਾਥ ਛੱਡ ਦਿੰਦੇ ਆ ਨਾ, ਤਾਂ ਇਹੋ ਜਿਹੀ ਸਰਕਾਰਾਂ ਨੂੰ ਮੌਕਾ ਮਿਲਦਾ ਹੈ ਵੀ ਉਹ ਉਹਨਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ।